ਸ਼ਨੀਵਾਰ ਦੇਰ ਰਾਤ ਦਿੱਲੀ ਦੇ ਰਜਿੰਦਰ ਨਗਰ ਦੇ ਵਿੱਚ ਘਟਨਾ ਵਾਪਰੀ, ਜਿਸ ਦੇ ਵਿੱਚ ਇੱਕ ਬੇਸਮੈਂਟ 'ਚ ਪਾਣੀ ਭਰ ਗਿਆ ਤੇ ਜਿੱਥੇ ਤਿੰਨ ਵਿਦਿਆਰਥੀਆਂ ਦੀ ਮੌਤ ਹੋ ਗਈ। ਦਰਅਸਲ ਇਸ ਬੇਸਮੈਂਟ ਦੇ ਵਿੱਚ ਇੱਕ ਸਟੱਡੀ ਸੈਂਟਰ ਚੱਲਦਾ, ਇੱਕ ਲਾਇਬ੍ਰੇਰੀ ਸੀ, ਜਿਸ ਦੇ ਵਿੱਚ ਵਿਦਿਆਰਥੀ ਯੂਪੀਐਸਸੀ ਦੀ ਤਿਆਰੀ ਕਰਦੇ ਨੇ। ਤਾਂ ਉਸ ਦੇ ਵਿੱਚ ਜਦੋਂ ਇਸ ਤਿਆਰੀ ਦੇ ਵਿੱਚ ਵਿਦਿਆਰਥੀ ਬੈਠੇ ਸੀ ਤਾਂ ਉੱਥੇ ਲਗਾਤਾਰ ਪਾਣੀ ਜਮ੍ਹਾਂ ਹੁੰਦਾ ਗਿਆ ਤੇ ਜਿਸ ਕਾਰਨ ਜਿਹੜੇ ਉੱਥੇ ਵਿਦਿਆਰਥੀ ਫਸੇ ਹੋਏ ਸੀ, ਤੀਹ ਤੋਂ ਚਾਲੀ ਵਿਦਿਆਰਥੀ ਫਸੇ ਸੀ, ਜਿਨ੍ਹਾਂ ਵਿੱਚੋਂ ਕਾਫੀ ਨੂੰ ਬਾਰਾਂ ਚੌਦਾਂ ਵਿਦਿਆਰਥੀ ਜਿਹੜੇ ਬਾਹਰ ਕੱਢ ਲਏ ਗਏ, ਕੁਝ ਆਪਣੀਆਂ ਜਾਨਾਂ ਬਚਾ ਕੇ ਉੱਥੋਂ ਦੀ ਨਿਕਲ ਗਏ। ਤੇ ਆਖਰ ਉਸ ਤੋਂ ਬਾਅਦ ਨਾਲ ਨਾਲ ਇਹ ਵੀ ਹੈ ਕਿ ਤਿੰਨ ਵਿਦਿਆਰਥੀਆਂ ਦੀ ਉੱਥੇ ਮੌਤ ਵੀ ਹੋ ਗਈ ਤੇ ਉਸ ਦੇ ਲਈ ਜ਼ਿੰਮੇਵਾਰ ਜੋ ਠਹਿਰਾਏ ਗਏ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਉਸ ਕਾਰਵਾਈ ਦੇ ਵਿੱਚ ਉਹਨਾਂ ਨੂੰ ਨਿਆਂਇਕ ਹਿਰਾਸਤਾਂ ਦਿੱਤੀਆਂ ਗਈਆਂ, ਇਰਾਦਾ ਕਤਲ ਦੀਆਂ ਧਾਰਾਵਾਂ ਲਾਈਆਂ ਗਈਆਂ। ਇਹਨਾਂ ਸਾਰਿਆਂ ਦੇ ਚੱਲਦੇ ਉਹਨਾਂ ਉੱਤੇ ਵੱਡੀਆਂ ਕਾਰਵਾਈਆਂ ਹੋਈਆਂ ਨੇ। ਤੇ ਇਸ ਦੇ ਚੱਲਦੇ ਜੇ ਦੇਖਿਆ ਜਾਵੇ ਤਾਂ ਦਿੱਲੀ ਦੀ ਤੀਸ ਹਜ਼ਾਰੀ ਅਦਾਲਤ ਨੇ ਪੁਰਾਣੇ ਰਜਿੰਦਰ ਨਗਰ ਦੇ ਵਿੱਚ ਆਰਏਯੂ ਦੇ ਆਈਏਐਸ ਸਟੱਡੀ ਸੈਂਟਰ ਦੇ ਵਿੱਚ ਪਾਣੀ ਭਰਨ ਦੇ ਕਾਰਨ ਤਿੰਨ ਵਿਦਿਆਰਥੀਆਂ ਦੀ ਮੌਤ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੋਚਿੰਗ ਸੈਂਟਰ ਦੇ ਮਾਲਕ ਸਮੇਤ ਦੋ ਮੁਲਜ਼ਮਾਂ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਦਿੱਲੀ ਪੁਲਿਸ ਨੇ ਦੋਵਾਂ ਮੁਲਜ਼ਮਾਂ ਨੂੰ ਦੇਰ ਰਾਤ ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਤੇ ਜਿਸ ਤੋਂ ਬਾਅਦ ਦੋਵਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਅਦਾਲਤ ਨੇ ਕੋਚਿੰਗ ਦੇ ਜਿਹੜੇ ਸੈਂਟਰ ਹੈ ਉਹਦੇ ਮਾਲਕ ਅਭਿਸ਼ੇਕ ਗੁਪਤਾ ਅਤੇ ਕੋਆਰਡੀਨੇਟਰ ਦੇਸ਼ਪਾਲ ਸਿੰਘ ਨੂੰ ਨਿਆਂਇਕ ਹਿਰਾਸਤ ਵਿੱਚ ਭੇਜਣ ਦੇ ਹੁਕਮ ਦਿੱਤੇ ਤੇ ਦਿੱਲੀ ਪੁਲਿਸ ਨੇ ਦੋਵਾਂ ਦੋਸ਼ੀਆਂ ਨੂੰ ਅਠਾਈ ਜੁਲਾਈ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਦੋਨਾਂ ਤੋਂ ਇਲਾਵਾ ਪੁਲਿਸ ਨੇ ਬਿਲਡਿੰਗ ਮੈਨੇਜਮੈਂਟ ਸਿਸਟਮ ਸੰਭਾਲਣ ਵਾਲੇ ਕਾਰਪੋਰੇਸ਼ਨ ਦੇ ਕਰਮਚਾਰੀਆਂ ਅਤੇ ਹੋਰ ਦੋਸ਼ੀਆਂ ਖਿਲਾਫ ਇਰਾਦਾ ਕਤਲ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਲਾਇਬ੍ਰੇਰੀ ਆਰਏਯੂ ਦੇ ਆਈਏਐਸ ਸਟੱਡੀ ਸਰਕਲ ਦੇ ਬੇਸਮੈਂਟ ਵਿੱਚ ਸਥਿਤ ਹੈ ਤੇ ਇਸ ਲਾਇਬ੍ਰੇਰੀ ਵਿੱਚ ਯੂਪੀਐਸਸੀ ਦੀ ਤਿਆਰੀ ਕਰ ਰਹੇ ਵਿਦਿਆਰਥੀ ਪੜ੍ਹਦੇ ਸੀ ਤੇ ਇਸ ਬੇਸਮੈਂਟ ਵਿੱਚ ਪੜ੍ਹਦੇ ਤਿੰਨ ਵਿਦਿਆਰਥੀ ਅਚਾਨਕ ਜਿਹੜੇ ਸੀ ਬੇਸਮੈਂਟ ਵਿੱਚ ਜਦੋਂ ਪਾਣੀ ਭਰਿਆ, ਬਾਰਿਸ਼ ਵੱਧ ਹੋ ਰਹੀ ਸੀ ਤਾਂ ਬਾਰਿਸ਼ ਦਾ ਪਾਣੀ ਡਰੇਨ ਦੀ ਸਫਾਈ ਨਾ ਹੋਣ ਦੇ ਕਾਰਨ ਬੇਸਮੈਂਟ ਵੱਲ ਚਲਾ ਗਿਆ ਤੇ ਆਖਰਕਾਰ ਪਾਣੀ ਦਾ ਵਹਾਅ ਇੰਨਾ ਤੇਜ਼ ਵੱਧ ਗਿਆ ਕਿ ਉੱਥੇ ਰੁਕਣਾ ਮੁਸ਼ਕਲ ਹੋ ਗਿਆ ਤੇ ਪਾਣੀ ਲਗਾਤਾਰ ਵੱਧਦਾ ਰਿਹਾ। ਤੇ ਉਹਦੇ ਨਾਲ ਨਾਲ ਇਹ ਵੀ ਹੋਇਆ ਕਿ ਬੇਸਮੈਂਟ ਦੇ ਵਿੱਚ ਲਾਇਬ੍ਰੇਰੀ ਦਾ ਜਿਹੜਾ ਬਾਇਓਮੈਟ੍ਰਿਕ ਗੇਟ ਸੀ ਉਹ ਅਚਾਨਕ ਪਹਿਲਾਂ ਖੁੱਲ੍ਹਾ ਸੀ, ਬਾਅਦ ਦੇ ਵਿੱਚ ਜਦੋਂ ਉਹ ਬੰਦ ਹੋ ਗਿਆ ਤੇ ਉਸ ਬੰਦ ਹੋਣ ਦੇ ਕਾਰਨ ਬਾਇਓਮੈਟ੍ਰਿਕ ਨਹੀਂ ਖੁੱਲ੍ਹ ਪਾਇਆ ਤੇ ਵਿਦਿਆਰਥੀ ਅੰਦਰ ਫਸ ਗਏ ਤੇ ਜਿਹੜਾ ਅੰਦਰ ਪਾਣੀ ਸੀ ਬੇਸਮੈਂਟ 'ਚ ਉਹ ਬਾਰਾਂ ਤੋਂ ਚੌਦਾਂ ਫੁੱਟ ਤੱਕ ਚਲਾ ਗਿਆ ਤੇ ਇਸ ਸਭ ਦੇ ਚੱਲਦੇ ਵਿਦਿਆਰਥੀਆਂ ਉਸ ਨੂੰ ਨਹੀਂ ਸਹਾਰ ਸਕੇ ਤੇ ਉਹਨਾਂ ਦੇ ਵਿੱਚ ਤਿੰਨ ਵਿਦਿਆਰਥੀਆਂ ਦੀ ਮੌਤ ਹੋ ਗਈ। ਤੇ ਜਦੋਂ ਰਾਹਤ ਕਾਰਜਾਂ ਦੇ ਤਹਿਤ ਇਹ ਮਾਮਲਾ ਅੱਗੇ ਵਧਿਆ ਤਾਂ ਜਿਸ ਦੇ ਵਿੱਚ ਵਿਦਿਆਰਥੀ ਉਹ ਮੇਨ ਗੇਟ ਨੂੰ ਧੱਕੇ ਨਾਲ ਖੋਲ੍ਹਿਆ ਗਿਆ। ਉਸ ਤੋਂ ਬਾਅਦ ਐਨਡੀਆਰਐਫ ਦੀ ਟੀਮਾਂ ਨੇ ਉੱਥੋਂ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਅਤੇ ਉਸ ਦੇ ਨਾਲ ਨਾਲ ਜਿਹੜੇ ਵਿਦਿਆਰਥੀ ਕੁਝ ਜਾਨਾਂ ਬਚਾ ਕੇ ਵੀ ਨਿਕਲ ਗਏ ਤਾਂ ਪਰ ਉਹਦੇ ਵਿੱਚ ਤਿੰਨ ਵਿਦਿਆਰਥੀ ਜਿਹੜੇ ਉਹ ਉਹਦੇ ਵਿੱਚ ਮੌਤ ਦੇ ਮੂੰਹ ਵਿੱਚ ਚਲੇ ਗਏ ਨੇ, ਜਿਹਦੇ ਵਿੱਚ ਦੋ ਲੜਕੀਆਂ ਤੇ ਇੱਕ ਲੜਕਾ ਸ਼ਾਮਲ ਹੈ। ਤੇ ਹੁਣ ਇਸ ਸਭ ਦੇ ਚੱਲਦੇ ਜਿਹੜੇ ਉਸ ਬਿਲਡਿੰਗ ਮੈਨੇਜਮੈਂਟ ਦੇ ਮਾਲਕ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਦੇ ਵਿੱਚ ਜੋ ਉਹਦੇ ਮਾਲਕ ਨੇ, ਬਿਲਡਿੰਗ ਮੈਨੇਜਮੈਂਟ ਦੇ ਕਰਮਚਾਰੀ ਨੇ ਜਾਂ ਸਾਰੇ ਜੋ ਵੀ ਉਹਦੇ ਉੱਤੇ ਕੋਆਰਡੀਨੇਟਰ ਨੇ, ਉਹਨਾਂ ਉੱਤੇ ਕਾਰਵਾਈ ਕਰਦੇ ਹੋਏ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਉਹਨਾਂ ਦੋਨਾਂ ਨੂੰ ਦਿੱਤੀ ਗਈ ਹੈ। ਤੇ ਉਸ ਤੋਂ ਇਲਾਵਾ ਬਾਕੀਆਂ ਦੇ ਉੱਤੇ ਇਰਾਦਾ ਕਤਲ ਦੇ ਮਾਮਲੇ ਦਰਜ ਹੋਏ ਨੇ। ਤੇ ਇਸ ਮਾਮਲੇ 'ਚ ਹੁਣ ਦਿੱਲੀ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਦਾਇਰ ਕੀਤੀ ਗਈ ਸੀ ਤੇ ਰਾਸ਼ਟਰੀ ਪ੍ਰਵਾਸੀ ਮੰਚ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਤਿੰਨ ਵਿਦਿਆਰਥੀਆਂ ਦੀ ਮੌਤ ਦੀ ਸੁਤੰਤਰ ਜਾਂਚ ਦੀ ਮੰਗ ਵੀ ਕੀਤੀ ਹੈ। ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਦਿੱਲੀ ਦੇ ਕੋਚਿੰਗ ਸੰਸਥਾਵਾਂ ਦੇ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦੀ ਸੁਰੱਖਿਆ ਲਈ ਉਪਾਅ ਕੀਤੇ ਜਾਣ ਤੇ ਇਸ ਤੋਂ ਇਲਾਵਾ ਇਸ ਘਟਨਾ ਵਿੱਚ ਮਾਰੇ ਗਏ ਤਿੰਨ ਵਿਦਿਆਰਥੀਆਂ ਦੇ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਦੇਣ ਦੀ ਮੰਗ ਵੀ ਹੋਈ ਹੈ। ਤੇ ਨਾਲ ਨਾਲ ਕਿਹਾ ਗਿਆ ਕਿ ਅਦਾਲਤ ਦਿੱਲੀ ਨਗਰ ਨਿਗਮ ਨੂੰ ਦਿੱਲੀ ਦੇ ਕੋਚਿੰਗ ਇੰਸਟੀਚਿਊਟਾਂ ਵਿੱਚ ਸੁਰੱਖਿਆ ਦੇ ਪ੍ਰਬੰਧ ਅਤੇ ਸਾਵਧਾਨੀ ਵਰਤਣ ਲਈ ਦਿਸ਼ਾ ਨਿਰਦੇਸ਼ ਵੀ ਜਾਰੀ ਕਰੇ।